ਅੱਜ ਆਪਣੀ ਪੱਗ ਬਹੁਤ ਸੋਹਣੀ ਬੱਝੀ ਆ, ਹੋਰ ਗੱਲਾਂ ਦੀਆਂ ਗੱਲਾਂ ਆ। ਤੇ ਸਿਹਤ ਵੀ ਆਪਣੀ ਘੈਂਟ ਹੋ ਗਈ ਅੱਗੇ ਨਾਲੋਂ। ਖੋਲਣ ਡੇ ਯਾਰ ਬੂਹਾ। ਹਾਂ, ਜਾਈ ਜਾ। ਆਹ ਕੰਡੀ ਸਵੇਰੇ ਸਵੇਰੇ ਸੁੱਚ ਨੱਪਣ ਡਈ। ਦੂਜਾ ਸੁੱਚ ਨੱਪ, ਉਹ ਨੱਪ ਆਹ ਵਾਲਾ। ਇਹਨੂੰ ਨੱਪ, ਇਹਨੂੰ, ਇਹਨੂੰ ਨੱਪ। ਨੱਪ, ਨੱਪ। ਦਿਖਾਓ। ਨੱਪ ਫੇਰ ਹੁਣ। ਇਹਨੂੰ ਨੱਪ, ਇਹਨੂੰ, ਇਹਨੂੰ। ਖੁਸ਼ ਬੜੀ ਹੁੰਦੀ, ਲਾਈਟਾਂ ਜਿਹੀਆਂ ਜਗਦੀਆਂ ਨਾ, ਕਿੰਨੀ ਖੁਸ਼ ਹੁੰਦੀ। ਹੁਣ ਇਹ ਬੰਦ ਕਰੂੰਗੀ ਬੇਬੇ। ਅਗਲਾ, ਅਗਲਾ ਸੁੱਚ ਬੰਦ ਕਰ, ਅਗਲਾ ਸੁੱਚ। ਅਗਲਾ, ਅਗਲਾ, ਅਗਲਾ। ਅੱਗੇ ਵਾਲਾ ਹੋਰ। ਦੂਜੇ ਨੂੰ ਨੱਪੀ ਜਾਂਦੀ ਹੈ। ਇਹਨੂੰ ਨੱਪ, ਇਹਨੂੰ, ਇਹਨੂੰ, ਇਹਨੂੰ ਨੱਪ। ਨੱਪ। ਇਹਨੂੰ, ਇਹਨੂੰ, ਇਹਨੂੰ। ਕੀ ਕਰਦੀ ਵੇ ਐਸੇ ਟੱਡੀ ਜੀ। ਆ ਜਾ, ਪਾਪਾ ਬੱਛੀ ਪਾ ਦੋ। ਆ ਜਾ। ਆ ਜਾ, ਪਾਪਾ ਬੱਛੀ ਪਾ ਦੋ। ਆ ਜਾ, ਇੱਧਰ ਆਓ, ਚਮਚਾ ਨਹੀਂ। ਓਹੋ, ਇੱਧਰ, ਇੱਧਰ ਆਓ, ਇੱਧਰ ਆਓ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੀ ਇੰਤਕਾਲ ਬਣ ਗਈ ਹੈ ਤੇ ਹੁਣ ਕਚਹਿਰੀ ਚੱਲੇ ਆਂ, ਐਂ ਕਰਕੇ ਜਿੱਦਾਂ ਬੀਬੀਆਂ ਨਹੀਂ ਜਾਂਦੀਆਂ ਹੁੰਦੀਆਂ, ਐਂ ਕਰਕੇ। ਹੁਣ ਰਾਹ 'ਚ ਕਿਤੇ ਨਹੀਂ ਖਲੋਣਾ, ਮੈਂ ਪੈਸੇ ਕਢਵਾ ਲਏ ਆ, ਘਰ ਜਾ ਕੇ ਤੈਨੂੰ ਹੁਣ ਸ਼ਰਬਤ ਪਿਆਉਣੀ ਆ। ਹੈਂ? ਤੇ ਉਹ ਵੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਆਈ, ਮੈਂ ਉਹ ਵੇਖੀ ਸੀਗੀ, ਕਹਿੰਦਾ ਸਾਡੀ ਮੰਮੀ ਇੱਦਾਂ ਕਰਦੀ ਰਹੀ ਹੈ। ਵਾਕਿਆ ਇੱਦਾਂ ਕਰਦੀਆਂ ਹੁੰਦੀਆਂ ਬੀਬੀਆਂ। ਤੇ ਪਰ ਇਹ ਵੀ ਉਹਨਾਂ ਨੇ ਮਿਹਨਤ ਬੜੀ ਕੀਤੀ ਹੁੰਦੀ, ਉਹਨਾਂ ਨੂੰ ਪਤਾ 10-10 ਰੁਪਈਏ ਜੋੜੇ ਹੁੰਦੇ ਸੀ। ਭਾਜੀ ਆ ਗਏ ਆ ਤੇ ਹੁਣ ਚੱਲੇ ਆ ਆਪਾਂ। ਚਲੋ ਜੀ, ਜਾਣ ਦੋ, ਜਾਣ ਦੋ, ਜਾਣ ਦੋ, ਫੜਦਾ ਥੈਲਾ।
ਅੱਜ ਯਾਰ ਫੜੇ।
10 ਦੇ ਕੁੱਟ ਕੇ ਪਾ ਦਿਓ। 100 ਰੁਪਏ ਕਿਲੋ ਆ, 50 ਦੇ ਕਰ ਦਿਓ। ਇਹਨਾਂ ਨੂੰ ਕਹਿੰਦੇ ਆੜੂ, ਕਹਿੰਦੇ ਨਾ ਆੜੂ। ਹਾਂਜੀ, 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 ਕਰ ਦਿਓ। ਲੈ ਵੀ ਮੈਂ ਭਾਨੂਗਾ, ਮੈਂ ਕਿਹਾ ਮੇਰੇ ਨਾਲ ਕੋਈ ਦੁਸ਼ਮਣੀ ਯਾਰ, 50 ਦੇ ਮੈਂ ਕਿਹਾ ਮੇਰੇ ਵਾਸਤੇ ਵੀ ਕਰ ਛੱਡਿਆ, ਲੈ ਵੀ ਕਰਾਤੇ, ਵਧੀਆ ਹੈ। ਆ ਡਿੱਗਣ ਵਾਲਾ ਵਿਆ, ਕੰਢੇ ਤੇ ਲੱਗਾ ਬਿਲਕੁਲ। ਹੈਂ? ਲੈ, ਇਹ ਕੀ ਆ? ਕਿੰਨੀ ਖੁਸ਼ ਹੋਣ ਡਈ। ਇਹ ਚੂਰਨ ਡੇਢ ਡੇਢ ਚਮਚਾ ਇਹ ਖਾਧਾ ਜਾਣ ਡਿਆ, ਇਹ ਅੱਧਾ ਚਮਚ ਖਾਣੀ ਯਾਰ। ਦੋ ਟਾਈਮ ਨਹੀਂ ਖਾਣੀ ਉਹਨੇ, ਇੱਕੋ ਟਾਈਮ ਕਿਹਾ ਆ। ਆਹ ਬੜੀ ਰੌਲੀ ਪਾਉਣ ਡਈ ਆ। ਮੰਮੀ ਪੁੱਛ ਲਾ, ਉਹ ਕਹਿੰਦੀ ਲੈ ਲੈ ਦਾਈ।
ਚੱਲ ਚੁੱਪ ਕਰ ਜਾ।
ਦਾਈ।
ਹਾਏ ਹਾਏ। ਫੁੱਫੜ ਨੂੰ ਕਰਦੇ ਹਾਏ ਹਾਏ।
ਹਾਏ ਹਾਏ।
ਸਾਰੀਆਂ ਫੋਟੋਆਂ ਉੱਥੇ ਨਾ ਲੱਥੀਆਂ ਤਾਂ ਸਾਡੀਆਂ ਸਾਰੇ ਟੱਬਰ ਦੀਆਂ। ਪਹਿਲੇ ਟੱਬਰ ਤੇ ਮੈਂ ਕਿਹਾ ਕੀ ਨਾਲੀ ਦਾ ਵਾ, ਭੂਆ ਕਿੱਥੇ ਆ? ਕਹਿੰਦੀ ਆਈ ਫੁੱਫੂ।
ਉਹ ਭੂਆ ਨੀ, ਉਹ ਕਹਿੰਦੀ ਆ ਫੁੱਫੂ ਆ। ਉਹ ਤੇਰੀ, ਉਹ ਤੇਰੀ, ਉਹ ਡਿੱਗ ਗਿਆ ਈ। ਫੁੱਫੂ ਨੂੰ ਦੇ ਦੋ ਬੋਤਲ। ਹਾਏ ਡਾਈ। ਇਹ ਕੀ ਆ? ਮਮ। ਕੀ ਆ ਭਲਾ? ਇਹ ਕੀ ਆ? ਮਮ ਮਮ।
ਦੋ ਚਮਚੇ, ਤਿੰਨ, ਚਾਰ ਚਮਚੇ।
ਆ।
ਚਾਰ ਚਮਚੇ ਆ ਦੋ।
ਹੂੰ।
ਸੇਵੀਆਂ ਖਾਣੀਆਂ ਪੁੱਤ?
ਲਿਆ ਦੇ, ਲਿਆ ਦੇ, ਲਿਆ ਦੇ।
ਫਿਰ ਆਉਣ ਵਾਲਾ।
ਆਹੋ, ਸਹੀ ਗੱਲ, ਮੇਲਾ ਆਉਣ
ਆ ਵੇਲੇ ਨੇ ਉਹ ਪਾੜ ਦਿੱਤਾ ਟੇਬਲ ਦੇ ਉੱਤੇ ਨਾ ਵਿਛਾਉਣ ਵਾਲਾ ਨਾ।
ਐਤਕੀ ਵਧੀਆ ਵਾ। ਮੈਂ ਐਤਕੀ ਵਧੀਆ ਵਾਲੇ ਲਿਆਵਾਂਗੇ ਥੋੜੇ।
ਪਾੜਦੇ ਹੀ ਆਂਦੇ।
ਅਜੇ ਦੁਕਾਨ ਲੱਗੀ ਅਜੇ ਇੱਕ ਦੁਕਾਨ ਲੱਗੀ ਉੱਥੇ ਵੈਸੇ।
ਇਹ ਸਭ ਚੀਜ਼ਾਂ ਦੇੜੀ ਜਾਂਦੀਆਂ।
ਲੱਗ ਗਈ।
ਇਹ ਕੀਤਾ ਸੀ
ਉਹ ਬੜੇ ਉਦੋਂ ਵੀ ਉਹਨੇ ਲੈ ਕੇ ਨਹੀਂ ਗਿਆ ਉਹ।
ਅੱਛਾ।
ਨਹੀਂ ਦੁਕਾਨ ਉੱਥੇ ਹੁਣ ਤੇ ਮੇਰੇ ਹਿਸਾਬ ਜਿੰਨੀ ਗਰਮੀ ਹੈ ਲੈ ਗਏ ਦੁਕਾਨ ਉਹ।
ਇੱਕ ਦੁਕਾਨ ਲੱਗੀ ਹਾਰਡਵੇਅਰ ਵਾਲੀ ਲੱਗੀ।
ਪਰ ਬੜਾ ਮਜ਼ਾ ਆਉਂਦਾ ਰੋਜ਼ ਹੀ ਜੋ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਕ ਤਾਂ ਬੰਦਰ ਬੁੰਦਰ ਜਿਹੇ ਬੜੇ ਲੱਗੇ ਰਹਿੰਦੇ, ਬੰਦ ਕਰੀਏ ਯਾਰ। ਉੱਡ ਗਿਆ ਨਹੀਂ ਇੱਥੇ, ਉਧਰ ਆ ਦਾਦੀ ਵੱਲ ਵਾ। ਤੇ ਅੱਜ ਚੱਲੇ ਆ, ਤੁਹਾਨੂੰ ਪਤਾ ਜਿਹਦਾ ਕਰਕੇ ਲੜਾਈ ਹੋਈ ਤੇ ਅੱਜ ਉੱਥੇ ਚੱਲੇ ਆ ਆਪਾਂ। ਜਦੋਂ ਸੰਦੀਪ ਮੇਰੇ ਨਾਲ ਨਾਰਾਜ਼ ਹੋ ਗਈ, ਕਹਿੰਦੀ ਤੁਸੀਂ ਉਹ ਜਹਾਜ਼ ਵਾਲੇ ਰੈਸਟੋਰੈਂਟ 'ਚ ਖੜਿਆ ਨਹੀਂ ਆ, ਤੇ ਹੁਣ ਉੱਧਰ ਜਾਵਾਂਗੇ। ਤੇ ਡੈਡੀ ਗਏ ਹੋਏ ਨੇ ਉੱਧਰ ਮੰਮੀ ਹੁਣਾਂ ਵੱਲ, ਮੇਰੇ ਸਹੁਰੇ। ਤੇ ਉਧਰ ਡੈਡੀ ਹੁਣਾਂ ਦੇ ਕੱਪੜੇ ਇੱਥੇ ਰਹਿ ਗਏ, ਆਪ ਜਵਾਨ ਚੱਲ ਗਏ ਇੱਧਰ ਰਾਤ ਜੋ ਕਿ ਕੱਪੜੇ ਜਿਹੜੇ ਰਾਤ ਨੂੰ ਪਾਉਣੇ ਸੀ, ਉਹ ਰਹਿ ਹੀ ਗਏ ਨੇ, ਇੱਥੇ ਰਹਿ ਗਏ ਨੇ। ਤੇ ਹੁਣ ਡੈਡੀ ਕਹਿੰਦੇ ਉਹ ਯਾਰ ਦੇ ਜੀ, ਮੈਨੂੰ ਚੇਤਾ ਭੁੱਲ ਗਏ। ਤੇ ਹੁਣ ਮੈਂ ਉਹ ਦੇ ਆਵਾਂਗਾ, ਨਾਲੇ ਵਾਪਸੀ ਆਉਂਦੇ ਹੋਏ ਜੋ ਟਾਈਮ ਲੱਗਾ ਫਿਰ ਉੱਧਰੋਂ 10 ਮਿੰਟ ਹੋ ਗਏ, ਡੈਡੀ ਨੇ ਕੱਪੜੇ ਕੁਪੜੇ ਦੇ ਕੇ ਫਿਰ ਵਾਪਸ ਆ ਜਾਂਗੇ ਨਾ। ਤੇ ਵਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਵਲੌਗ ਨੂੰ। ਸੋ ਰੈਡੀ ਹੋ ਜਾਈਏ ਪਹਿਲਾਂ ਹੁਣ। ਹਾਂਜੀ, ਇਹ ਕੀ ਆ? ਇਹ ਕੀ ਆ? ਆ ਕੀ ਪਤਾ
ਵੇਖਿਓ ਭਲਾ, ਆਹ ਲੈ ਜਾਈਏ ਕੱਪੜੇ ਭਲਾ।
ਕੀ
ਮੈਂ ਕਿਹਾ ਆਹ ਲੈ ਜਾਈਏ, ਆਹ ਟੀ-ਸ਼ਰਟ ਲੈ ਜਾਈਏ ਤੇ ਆਹ ਦੋ ਕੱਢੀਆਂ।
ਜਿਹੜੀ ਮਰਜ਼ੀ ਲੈ ਜਾਓ।
ਪਾਉਣੀ ਹੈ ਨਾ।
ਡੈਡੀ ਨੇ ਤੇ ਬੈਂਕ 'ਚ ਲੱਗਣਾ ਹੈ, ਕਰਨਾ ਤਾਂ ਮਾੜਾ ਮੋਟਾ ਕੰਮ ਹੀ ਲੱਗੇ।
ਉਹੀ ਕਹਿੰਦੀ ਆਹ ਲੈ।
ਕਿੰਨੀ ਮੰਮੀ? ਕੱਲ ਪਰਸੋਂ ਮੈਂ ਤੇ ਸੰਦੀਪ ਲੜੇ ਸੀ, ਅੱਜ ਡੈਡੀ ਮੰਮੀ ਲੜੇ।
ਹਰਗੁਣ ਸੁਲਾ ਕਰਾਊ।
ਤੇ ਮੈਂ ਇਹ ਡੈਡੀ ਮੰਮੀ ਲੜੇ ਨੇ, ਹੁਣ ਸਾਡੀ ਸੁਲਾਹ ਹੋ ਗਈ, ਡੈਡੀ ਮੰਮੀ ਲੜ ਪਏ। ਹਾਂ, ਇਹ ਕੀ ਆ?
ਹਰਗੁਣ ਨੇ ਆਪਣੇ ਵਿੱਚ ਰੋਲਾ ਪਾਈ ਜਾਣਾ ਜਦੋਂ ਲੜ ਪਏ ਨਾ।
ਆਹ
ਵੈਸੇ ਬੋਲ ਬੁਲਾਰਾ ਆ ਤੇ।
ਆਹ ਪੈਸੇ ਖਰਚਣੇ ਸ਼ੁਰੂ ਕਰਤੇ ਆ। ਦਾਦੀ ਨੂੰ ਖਵਾਉਣ ਆਈ, ਮੈਂ ਚੀਜ਼ੀ ਲੈ ਆਈ ਆਂ। ਸਿਰ ਖਾਦਾ ਸੀ, ਕਹਿੰਦੀ ਚੀਜੀ ਚੀਜੀ ਚੀਜੀ। ਖੋਲ ਦੇ ਪੈਕਟ, ਖੋਲ ਨਾ ਤੇ ਖੋਲ ਦੋ। ਵੇਖ ਲਾ ਹੁਣ ਇਹਨੂੰ ਪਤਾ ਲੱਗ ਗਿਆ ਵਾ ਵੀ ਦੁਕਾਨ ਤੇ ਇੱਥੇ ਚੀਜ਼ੀ ਮਿਲਦੀ ਆ।
ਤੂੰ ਨਹੀਂ ਸਾਡੇ ਦੇ ਜਾ ਕੇ ਇਹਨੂੰ ਗਜਾ ਲੈਣਾ, ਉਹ ਆਪੇ ਗਿੱਜ ਗਈ।
ਸਾਈਡ ਤੋਂ ਲਾਓ ਨਾ ਇਦਾਂ ਹੀ ਐ। ਬਹੁਤ ਵਧੀਆ, ਬਹੁਤ ਸੋਹਣੇ ਲੱਗਣੇ ਨਾ ਬੂਟ, ਮੈਂ ਫਸਟ ਕਲਾਸ ਲੱਗਣੇ ਨਾ ਬੂਟ। ਬਹੁਤ ਵਧੀਆ, ਹਾਂ, ਬਹੁਤ ਵਧੀਆ।
ਤੇ ਆ ਮੈਨੂੰ ਵੀ ਆ ਜਾਂਦੇ ਆ।
ਹੈਂ, ਕੀ ਹੈ
ਮੰਮੀ ਨੂੰ ਵੀ ਆ ਜਾਂਦੇ ਆ।
ਮੈਨੂੰ ਵੀ ਆ ਜਾਂਦੇ ਆ।
ਬੂਟ?
ਨਿੱਕੇ ਆ ਨਾ।
ਹਾਂ, ਉਹ ਇੰਨੇ ਬੜੀ ਹੱਥ ਚੁੱਕੀ ਉਹ ਕੁੜੀ ਨੇ।
ਨਿੱਕੇ ਆ।
ਅੱਜ ਤੇ ਪਰੀ ਬਣੀ ਓ ਰਾਜਾ।
ਸੌਕਸ ਕਿੰਨੀਆਂ।
ਸੌਕਸ ਵੇਖੋ, ਸੌਕਸ। ਹਰਗੁਣ ਇਹਨੂੰ ਵੇਖੋ, ਲੈ।
ਲਾ ਦਿੰਦੇ।
ਉਹ ਨੀ ਨਾ ਲੱਗੀ ਲਾਸਟਿਕ ਤੇ ਪਾਉਣ ਨੂੰ।
ਹਾਂ, ਸੋਕਸ ਕਿੰਨੀਆਂ ਪਿਆਰੀਆਂ ਹਨਾ, ਇਹ ਅੱਜ ਪਰੀ ਲੱਗਣ ਡਈ।
ਤੇ ਚੀਜ਼ ਨੀ ਨਾ ਨੀਲਾ ਰੰਗ।
ਮੈਂ
ਓਏ ਇਹਨੂੰ ਵੇਖੋ, ਲੈ ਲਾ ਹੀ ਦਿੰਦੀ ਝਾਟੀ ਤੇ।
ਇਹਨੂੰ ਚਿੱਟੀ ਜਿਹੀ ਪਾਉਂਦੀ ਰਹੀ ਧੁੱਪੇ।
ਲੈ ਪਾਈ ਸੰਦੀਪ, ਪਾਈ ਪਾਈ ਕੈਪ ਪਾਈ ਇਹਦੇ ਸਿਰ ਤੇ।
ਇਹਨੂੰ ਲਾਸਟਿਕ ਨਾ ਪਾਓ।
ਹੈ ਲਾਸਟ ਨਹੀਂ
ਕੈਪ ਪਾਇਓ। ਨਹੀਂ, ਇਹਨੂੰ ਨਹੀਂ ਪਾਣੀ, ਪਾਇਓ ਕੈਪ।
ਨਹੀਂ, ਇੱਥੋਂ ਸਿਰਫ ਬੱਚੇ।
ਹਾਂ, ਆਹੋ, ਉਹ ਵਾਲੀ ਉਹ ਪੈ ਸਕਦੀ ਮੇਰੇ ਹਿਸਾਬ ਨਾਲ। ਪਾ ਦੋ।
ਅਰਗਨ ਆਵੇ ਚੀਜੀ ਚੀਜੀ ਪਾਪਾ ਕੋਲ।
ਅਰਗਾ ਵੇਖੋ ਐਨੂੰ ਵੇਖੋ, ਦਾਦਾ ਆਈ, ਦਾਦਾ ਇੱਧਰ, ਦਾਦਾ ਚਾ ਲੱਥ ਗਈ ਗਿਆਨ, ਝੱਟ ਲਾ ਦਿੰਦੀ।
ਦਾਦਾ। ਨਹੀਂ, ਮੈਂ ਇੱਥੇ।
ਮਿੱਤਰਾਂ ਦੀ ਬਿੱਲੋ ਸਰਦਾਰੀ ਚੈੱਕ ਕਰ ਮਿੱਤਰਾਂ ਦੀ। ਕਿਉਂ ਪੱਗ ਬਹੁਤ ਸੋਹਣੀ ਵੱਜੀ ਅੱਜ, ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਸੋਹਣੀ ਤਾਂ ਉਦਾਂ ਹੁੰਦੀ ਹੈ, 24 ਘੰਟੇ ਹੁੰਦੀ ਹੈ, ਪਰ ਅੱਜ ਕੁਝ ਜ਼ਿਆਦਾ ਸੋਹਣੀ ਹੈ, ਵਧੀਆ ਵੱਜ ਗਈ। ਹਾਂਜੀ, ਕੀ ਆ ਵੀ ਯਾਰ, ਕੀ ਲੈਣਾ ਆ? ਹਾਂ, ਕੀ ਲੈਣਾ ਸੀ? ਹਾਂ, ਕਿੱਥੇ ਜਾਣਾ? ਕਿੱਥੇ ਆ? ਬੁੱਗਾ ਕਾਹਨਾਂ ਲਬੇੜਿਆ ਈ ਹੈਂ?
ਟੋਪੀ ਕਿੱਥੇ ਹੈ ਇਹਦੀ? ਟੋਪੀ ਨਾਲ ਬਹੁਤ ਸੋਹਣੀ ਲੱਗਦੀ।
ਆ ਇਹਦਾ ਬੁੱਗਾ ਸਾਫ਼ ਕਰ ਪਹਿਲਾਂ ਤਾਂ, ਕਿੱਦਾਂ ਲਬੇੜਿਆ।
ਉਹ ਮੈਂ ਪਾਈ ਵਿੱਚੇ।
ਲੈ ਹੁਣ ਦਾਦੀ ਕੀ ਚਲ ਗਈ? ਲੈ ਇਹਨੂੰ ਕਿਉਂ ਡਿਆ? ਦਾਦੀ ਦਾਦੀ
ਲਿਪਸਟਿਕ ਸਾਰੀ ਲਾ। ਮੈਂ ਬੋਤਲ ਨੂੰ ਲਿਪਸਟਿਕ ਕਿੱਥੇ ਲੱਗੀ? ਮੈਂ ਮੇਰੀ ਲੱਗਦੀ।
ਇਹਨੇ ਲਾਈ ਲਿਪਸਟਿਕ, ਲੱਗਦਾ ਖਾਧੀ ਆ ਕਿ।
ਨਹੀਂ, ਉਹ ਲਾਈ ਜਿਹੀ ਹੋਣੀ ਆ।
ਰੈਡੀ ਸ਼ੈਡੀ ਹੋ ਗਏ ਆ, ਹੁਣ ਚੱਲੇ ਆ। ਤੇ ਅੱਜ ਮੇਰੀ ਬੁੱਢੀ ਦਾ ਟਵਰ ਹੈ ਤੇ ਬੰਦੇ ਦਾ ਹੈ ਹੀ ਨਹੀਂ। ਨਹੀਂ ਬਈ, ਸਭ ਨਾਲ ਟਵਰ ਮੇਰੇ ਜ਼ਿਆਦਾ ਗੁੱਡੀਆ ਦਾ ਹੈ। ਮੇਰੀ ਧੀ ਰਾਣੀ ਵੇਖੋ ਕਿੰਨੀ ਅੱਜ ਸੋਹਣੀ ਲੱਗਣ ਦੀ ਨਾ, ਮਾਸ਼ਾਅੱਲਾ ਕਹਿੰਦੇ ਨੇ, ਮਾਸ਼ਾਅੱਲਾ। ਮੇਰੀ ਧੀ ਵੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਸੋਕਸ ਦੇਖੋ ਮੇਰੀ ਧੀ ਦੀਆਂ, ਵਾਹ ਜੀ ਵਾਹ, ਕਮਾਲ ਕੀਤੀ ਪਈ ਹੈ। ਹਾਂਜੀ, ਚੱਲੀਏ? ਚਲੋ ਬਾਏ ਕਰ ਦੋ ਸਾਰਿਆਂ ਨੂੰ, ਬਾਏ। ਮੰਮੀ ਜਾਣਗੇ ਦੀਦੀ ਹੁਣਾਂ ਕੋਲ, ਕਿਰਨ ਦੀਦੀ ਕੋਲ, ਮੰਮੀ ਹੁਣਾਂ ਨੂੰ ਉੱਥੇ ਉਤਾਰ ਦਾਂਗੇ। ਤੇ ਹੁਣ ਦਾਦੀ ਨੂੰ ਵੀ ਇੱਕ ਬੱਛੀ ਪਾਓ ਨਾ ਪਹਿਲਾਂ, ਬੱਛੀ ਪਾ ਦੋ, ਬੱਛੀ ਪਾ ਦੋ ਦਾਦੀ ਨੂੰ।
ਸੋਹਣਾ ਹੀ।
ਦਾਦੀ ਨੇ ਵੀ ਨਾਲ ਹੀ ਜਾਣਾ।
ਆਹ ਫੋਨ ਕਹਿਣੀ ਭੁੱਲ ਨਾ ਜਾਈ।
ਲੈ ਪੈਕਟ ਵੇਖ ਲਿਆ ਨੇ, ਪੈਕਟ ਵੇਖ ਲਿਆ ਜੀ ਚੀਜੀ ਵਾਲਾ। ਹਾਂਜੀ, ਚੱਲੀਏ ਉਸਤਾਦ ਜੀ, ਫੜ ਲਓ ਫਿਰ ਜਿੰਦਰਾ।
ਚਲੋ
ਹਾਂਜੀ, ਦਾਦੀ ਕਹਿੰਦੀ ਮੈਂ ਨਹੀਂ ਤੈਨੂੰ ਖੜਨਾ, ਤੈਨੂੰ ਇੱਥੇ ਛੱਡ ਜਾਣਾ, ਤੂੰ ਮੇਰੇ ਨਾਲ ਲਾਡੀ ਨਹੀਂ ਕਰਦੀ ਇੱਕ। ਲੈ ਹੁਣ ਕੀ ਹੈ?
ਹੁਣ ਤਰਲਾ ਲੈਣਾ ਹੀ।
ਹੁਣ ਕੀ ਕਰਨਾ ਹੈ?
ਲੈ।
ਓਡੀ ਆਪ ਜਿੱਡਾ ਤਰਲਾ ਹੈ। ਲੈ ਜਿੰਦਰਾ ਗੱਡੀ ਨੂੰ ਮਾਰਨਾ ਈ। ਉਹ ਦਾਦੀ ਨੂੰ, ਹਾਂ ਹੇ ਲੈ ਜਾ ਦਾਦੀ ਨੂੰ ਦੇਖ ਲੈ, ਚਾਬੀ ਇੱਥੇ ਸੁੱਟਤੀ ਹੈਂ।
ਲੱਗ ਲਿਆ।
ਜਾ ਦੇਖ ਆ ਦਾਦੀ ਨੂੰ, ਦੇਖ ਆ ਜਾ ਦਾਦੀ ਨੂੰ ਦੇਖ ਆ, ਚੱਲ ਜਾ ਦਾਦੀ ਨੂੰ ਦੇ ਜਾਓ।
ਦੇ ਦੇ।
ਉਹਨੇ ਚਾਬੀ ਲੈ ਲਓ।
ਇਹਨੂੰ ਫੜਿਓ।
ਹੁਣ ਗੱਡੀ ਲੱਗੀ ਆ ਤੇ ਕਰਨਗੇ ਪਰਾਂ ਹੋਵੇ ਉਹ ਕਰਨ ਡਈ।
ਉਹੀ ਕਹਿੰਦੀ ਇਹਨੇ ਕਰ ਲੈਣੀ ਫਰੋਕ ਗੰਦੀ।
ਮੰਮੀ ਜੀ ਨੂੰ ਕਿਰਨ ਦੀਦੀ ਹੋਣਾਂ ਵੱਲ ਛੱਡ ਆਵਾਂਗੇ ਤੇ ਮੰਮੀ ਨੇ ਉਧਰ ਰੁਕ ਜਾਣਗੇ ਤੇ ਆਪਾਂ ਸ਼ਾਮੀ ਆ ਜਾਣਾ ਵਾਪਸ। ਤੇ ਹੁਣ ਚੱਲਦੇ ਆ, ਟਾਈਮ 5 ਵੱਜਣ ਵਾਲੇ ਆ, 4:50 ਹੋ ਗਏ ਆ। ਕਰ ਦੋ ਚਾਹ ਕਰ ਦੋ।
ਚੀਜੀ ਕਿੱਥੇ ਆ ਯਾਰ? ਚੀਜੀ ਵੇਲੀ ਤੇਰੇ ਹੱਥ ਦੇ ਵਿੱਚ।
ਮੈਂ ਆਪ ਹੀ ਤੇ ਆਪੇ ਕਰਾਂ।
ਚਲੋ ਚਾਹ ਕਰ ਦੋ, ਚਾਹ ਕਰ ਦੋ, ਚਾਹ ਕਿੱਦਾਂ ਕਰੀਦਾ? ਚਾਹ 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 ਚੀਜੀ ਲੈ, ਚੀਜੀ ਲੈ, ਚੀਜੀ ਬੜੇ ਚਿਰ ਦੀ ਮਗਰ ਪਈ ਚੀਜੀ ਦੇ। ਹੁਣ ਇਹਨੇ ਕਿਹੜਾ ਖੋਲ ਦੋ।
ਇੱਥੇ ਰੱਖ ਲਾ ਫਿਰ।
ਕਿਰਨ ਦੀਦੀ ਹੁਣਾਂ ਵੱਲ ਪਹੁੰਚ ਗਏ ਆਪਾਂ ਤੇ ਆ ਜਾ, ਦਾਦਾ ਦੀ ਲੱਗਦੀ ਹੈ, ਆ ਜਾ।
ਆ ਫੜ।
ਕਿੱਥੇ ਦਾਦਾ ਹੈ? ਦਾਦਾ ਕਾ ਚੀਜੀ ਕਿੱਥੇ ਆ? ਚੀਜੀ ਮੈਨੂੰ ਤਾਂ ਦਿੱਤੀ ਨਹੀਂ, ਮੈਨੂੰ ਦਿਓ ਚੀਜੀ। ਹਾਂ
ਆ ਚਿਪਸ ਫੜਾ ਦੋ ਮੈਨੂੰ। ਅੱਗੇ ਰੱਖ।
ਐਵੇਂ ਚੀਜੀ ਚੀਜੀ ਸ਼ਾਦ ਆ। ਕਾਪੂ ਜੀ, ਕਾਪੂ ਜੀ, ਕਾਪੂ ਜੀ, ਬੂਹਾ ਖੋਲੋ। ਕਾ ਭੂਈ ਭੂਈ ਆਵਾਜ਼ ਦੇ ਕਾ ਭੂਈ ਕਾ ਦਾਦਾ ਜ਼ੋਰ ਨਾਲ ਕਹਿਣਾ ਆਵਾਜ਼ ਕਾ ਦਾਦਾ ਆਵਾਜ਼ ਦੇ।
ਨਾਲੇ ਆਵਾਜ਼ ਨਹੀਂ ਸੁਣੀ। ਪਹਿਲੇ
ਪਹਿਲੇ ਵਜਾ ਦੇ।
ਖੋਲਣ ਡੇ ਯਾਰ ਬੂਹਾ। ਹਾਂਜੀ, ਕੀ ਹਾਲ ਜੇ? ਬੂਹਾ ਨੀ ਖੋਲਣ ਡੇ। ਹਾਂਜੀ, ਆ ਗਏ। ਦਾਦਾ ਕਿੱਥੇ ਇੱਥੇ? ਦਾਦਾ ਨੀ ਭੂਈ ਆ। ਪਾਣੀ ਬੜਾ ਲਾਇਆ, ਉਹ ਚਿੱਕੜ ਬੜਾ ਕੀਤਾ ਦੀ। ਸਤਿ ਸ਼੍ਰੀ ਅਕਾਲ,
ਇੰਨੀ ਸੋਹਣੀ ਹੈ।
ਕੀ ਹਾਲ ਚਾਲ? ਠੀਕ ਠਾਕ?
ਭਾਈ ਕਰ
ਪਾਣੀ ਕਰ ਦੋ। ਹਾਂ ਹਾਂ,
ਪਾਣੀ ਸਾਰਾ ਇੱਧਰ ਜਿਹੜਾ ਨਾ ਇੱਧਰ ਆ ਜਾਂਦਾ ਵਾ। ਉਦੋਂ ਉਹਦੇ ਪਤਾ ਨੀ ਜਸਵੀਰ ਦੇ ਤਿੰਨ ਚਾਰ ਵਾਰ ਪਾਣੀ ਲਾਤਾ।
ਬਹੁਤ ਪਾਣੀ ਪਾਣੀ ਕੀਤਾ ਆ, ਬਹੁਤ ਪਾਣੀ।
ਉਹ ਆਏ ਕਿ ਚੱਲੇ ਅਜੇ?
ਚੱਲੇ ਅਜੇ ਤੇ ਹੋ ਕਿੱਥੋਂ ਆਉਣਾ ਸੀ ਐਡੀ ਛੇਤੀ।
ਅੱਧੀ ਰਾਤ ਜਾਣ ਦੇ
ਆਹ ਦੇ ਕਿੱਦਾਂ ਰਿਹਾ ਫਰਸ਼? ਓਕੇ ਓਕੇ ਰਿਪੋਰਟ ਹੈ, ਓਕੇ ਰਿਪੋਰਟ ਹੈ ਵੈਸੇ ਤੇ।
ਚੀਚੀ ਖਾਧੀ? ਮਾਮ ਪੀਣਾ ਮਾਮ?
ਹੈਂ ਮੂੰਹ ਵੇ ਕਿਦਾਂ ਨੇ ਲਬੇੜਿਆ, ਹੁਣੇ ਚੀਜੀ ਖਾਂਦੀ ਆਈ। ਚਲੋ ਠੀਕ ਆ ਜੀ, ਹੁਣ ਆਪਾਂ ਚੱਲੇ ਆ, ਹਨੇਰਾ ਬਹੁਤ ਹੋ ਗਿਆ।
ਆ ਵੀ ਨਾਲ
ਚੱਲੀਏ। ਆਹ ਕਿੱਦਾਂ ਰਿਹਾ ਭਲਾ ਕਮਰੇ ਦਾ? ਐਨ ਵੇਖੀ ਭਲਾ।
ਦੋਨੋਂ।
ਆਹ ਵਧੀਆ ਭਾਜੀ, ਜਿਹੜਾ ਪਾਣੀ ਲਾਉਣ ਡੇ ਆ ਨਾ, ਇਹ ਚੰਗੀ ਗੱਲ ਆ, ਸਹੀ ਨਿਕਲਿਆ।
ਬਾਏ, ਮੈਂ ਚੱਲੀ ਫਿਰ।
ਚਲੋ ਚੱਲੀਏ, ਚੱਲ ਚੱਲ ਚੱਲ, ਰਹਿਣ ਦੇ ਇੱਥੇ, ਇੱਥੇ ਛੱਡ ਦੇ ਇਹਨੂੰ। ਹੁਣ ਕਿੱਦਾਂ ਭੱਜੀ ਆ। ਚਲੋ ਠੀਕ ਆ ਮੰਮੀ, ਆਉਂਦੇ ਫਿਰ ਆਪਾਂ। ਹੈਂ
ਜਾਂ ਬਾਏ ਕਰ।
ਠੀਕ ਆ, ਬਾਏ ਕਰ ਦੋ।
ਬਾਏ। ਬਾਏ। ਉਹ ਫੋਨ ਕਰ।
ਚੰਗਾ ਜੀ ਭਾਜੀ, ਸਤਿ ਸ੍ਰੀ ਅਕਾਲ ਜੀ, ਗਲਤੀ ਸਲਤੀ ਮਾਫੀ। ਤੇ ਉਹ ਹੁਣ ਪ੍ਰਿੰਟਰ ਠੀਕ ਨਹੀਂ ਹੋਇਆ ਵੀ ਤੇ ਨਹੀਂ ਨਹੀਂ, ਉਹ ਪ੍ਰਿੰਟਰ ਠੀਕ ਨਹੀਂ ਹੋਇਆ ਤੇ ਕੱਲ੍ਹ ਮਿਲੂਗਾ ਉਹ ਕੰਮ ਆਪਾਂ ਨੂੰ।
ਸੇਵਾ ਤੇ ਜੂਸ ਪੀ ਲਓ ਥੋੜਾ ਥੋੜਾ।
ਲੀਚੀ ਕਿਰਨ ਨੂੰ ਬਹੁਤ ਜ਼ਿਆਦਾ ਪਸੰਦ ਆ ਨਾ। ਕਿਰਨ, ਤੈਨੂੰ ਲੀਚੀ ਵਾਲਾ ਫਲੇਵਰ
ਥੋੜਾ ਪੀ ਲਓ।
ਥੋੜਾ ਜਿਹਾ ਦੇ ਮੈਨੂੰ ਲੀਚੀ ਵਾਲਾ।
ਤੈਨੂੰ ਵਧੀਆ ਲੱਗਦਾ?
ਮੈਂ ਖਾ।
ਉਹ ਭਰਾਵਾ ਪਤੀਸਾ ਜਿਹਾ ਮੈਂ ਤੁਹਾਡੇ ਉਧਰੋਂ ਲੈ ਕੇ ਆਇਆ, ਉਧਰੋਂ ਹੀ ਰੋਡ ਤੋਂ।
ਚਲੋ ਆਵਾਂਗੇ।
ਚੱਲੀਏ ਚੱਲੀਏ ਹੁਣ ਜਾਂ ਜਹਾਜ਼ ਵਾਲੇ ਤੇ ਸਹੀ ਗੱਲ ਹੀ, ਉੱਥੇ ਬਣਾਵਾਂਗੇ ਰੀਲਾਂ। ਰੀਲਾਂ ਬਣਾਉਣ ਜਾਣਾ ਅਸੀਂ, ਹੋਰ ਕਰਨ ਜਾਣਾ ਹੈ ਤੇ ਨਹੀਂ।
ਗੱਡੀ ਖੁੱਲੀ,
ਕੀ ਆ ਵਾ?
ਗੱਡੀ ਖੁੱਲੀ।
ਅੱਜ ਵੈਸੇ ਟੌਰ ਕਣੀ ਤੇਰੀ, ਮੇਰੀ ਟੌਰ ਹੀ ਨਹੀਂ ਤੇ ਬੰਦੇ ਦੀਆਂ ਕਾਹਦੀਆਂ ਟੌਰਾਂ ਨੇ, ਮਰ ਜਾਂਦੀਆਂ ਸਗੋਂ ਬੰਦੇ ਦੀਆਂ ਟੌਰਾਂ ਵਿਆਹ ਕਰਾ ਕੇ।
ਸਾਡੀਆਂ ਤੇ ਰਹਿ ਜਾਂਦੀ।
ਹੋਰ ਕੀ, ਤੁਹਾਡੀਆਂ ਟੌਰਾਂ ਆ ਕਿ ਤੁਹਾਨੂੰ ਨਿੱਤ ਨਵਾਂ ਸੂਟ, ਕਦੀ ਕੁਛ ਕਦੀ ਕੁਛ।
ਇਹਦੇ ਸੈਂਡਲ ਤੇ ਨਹੀਂ?
ਨਹੀਂ ਨਹੀਂ, ਲਿਬੜੇ ਨਹੀਂ, ਠੀਕ ਹੀ ਆ, ਸਾਫ਼ ਹੀ ਆ। ਉਦੋਂ ਵਾਈਟ ਪਾ ਲਏ ਤੇ ਹੁਣ ਆਵੇ ਇਹ ਕੈਂਡੀ ਦੀ ਜੁੱਤੀ ਗੰਦੀ, ਇਹਨੇ ਲਪੇਟ ਦੇਣਾ ਪਜਾਮਾ। ਆਹ ਲਓ, ਚੱਕੋ ਇਹਨੂੰ, ਜਾਓ ਜੀ, ਭੱਜ ਭੱਜ।
ਲਿਆਓ। ਗੱਡੀ ਤੇ ਸਟਾਰਟ ਕਰੋ, ਗਰਮੀ ਆ।
ਚਲੀਏ। ਲੈ ਵੀ ਅੰਮ੍ਰਿਤਸਰ ਵੱਲੋਂ ਆਉਂਦੇ ਐਮਐਲਏ ਸਾਹਿਬ ਨੇ ਚਿੱਬ ਕੱਢਤੇ ਪੂਰੇ ਹੈ, ਵਧੀਆ ਬਣਾਤਾ ਕੰਮ, ਐਂਟਰੀ ਘੈਂਟ ਕਰਤੀ ਆ। ਗੁੱਡੀਆ ਸੌਂ ਗਈ ਆ ਤੇ ਅਸੀਂ ਰੁਕੇ ਸੀਗੇ ਪੈਟਰੋਲ ਪੰਪ ਤੇ, ਮੈਂ ਕਿਹਾ ਤੇਲ ਪਵਾ ਲਈਏ ਗੱਡੀ ਦੇ ਵਿੱਚ, ਤੇ ਇਹ ਸੌਂ ਗਈ ਹੈ। ਗਾਣੇ ਲਾਏ ਸਰਤਾਜ ਦੇ ਸਾਈਡ ਸੌਂ ਜੇ ਤੇ ਉਹ ਸੌਂ ਗਈ। ਲੈ ਵੀ ਵੱਡੀ ਦੀਦੀ ਹੁਣਾਂ ਵੱਲ ਪਹੁੰਚ ਗਏ ਆਪਾਂ, ਤੇ ਮੈਂ ਕਿਹਾ ਇਕੱਲਿਆਂ ਨੇ ਕੀ ਜਾਣਾ ਆ ਵੀ, ਤੇ ਦੀਦੀ ਹੁਣਾਂ ਨਾਲ ਲੈ ਚੱਲਦੇ ਹਾਂ, ਦੋਵਾਂ ਜਾਣਿਆਂ ਨੇ ਕੀ ਕਰਨਾ, ਕੀ ਗਏ ਆਪਣਾ ਜਾਣਾ ਆ। ਉੱਦਾਂ ਸਾਡੇ ਨਾਲ ਜਾਣਾ ਹੀ ਹਰਪਾਲ ਹੋਣਾ, ਜਿਨ੍ਹਾਂ ਦੇ ਘਰੇ ਆਪਾਂ ਪਹਿਲਾਂ ਗਏ ਨੇ, ਉਹਨਾਂ ਨੂੰ ਥੋੜ੍ਹਾ ਪੈ ਗਿਆ ਕੰਮ, ਉਹਨਾਂ ਦੀ ਏਸੀ ਦੀ ਫਿਟਿੰਗ ਹੋਣ ਡਈ ਸੀ ਤੇ ਉਹ ਕਹਿੰਦੇ ਆਪਣੇ ਕੋਲ ਨਹੀਂ ਜਾਇਆ ਜਾਣਾ, ਕਹਿੰਦੇ ਕੱਲ੍ਹ ਨੂੰ ਜਾਵਾਂਗਾ। ਮੈਂ ਕਿਹਾ ਕੱਲ੍ਹ ਨੂੰ ਤਾਂ ਕੋਈ ਫਾਇਦਾ ਨਹੀਂ ਅੱਜ। ਮੈਂ ਕਿਹਾ ਡੈਡੀ ਜੀ ਨਹੀਂ, ਡੈਡੀ ਜੀ ਇੱਧਰ ਆਏ, ਉਹਨਾਂ ਨੂੰ ਕੱਪੜੇ ਵੀ ਦੇਣੇ ਨੇ, ਤੇ ਕਿਉਂਕਿ ਅੱਜ ਦੇ ਕੱਪੜੇ ਤੇ ਗੰਦੇ ਹੋ ਗਏ ਉਹਨਾਂ ਦੇ, ਤੇ ਉਹਨਾਂ ਨੂੰ ਡੈਡੀ ਹੁਣਾਂ ਨੂੰ ਨਾ ਕੱਪੜੇ ਚਾਹੀਦੇ, ਕਿਉਂਕਿ ਸ਼ਟਰਿੰਗ ਹੋਣ ਡੇ ਨੇ ਇੱਧਰ ਡੈਡੀ ਹੁਣਾਂ ਦੇ ਘਰੇ ਲੈਂਟਰ ਪੈਣਾ ਆ। ਤੇ ਡੈਡੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਐਡਵਾਂਸ ਵਿੱਚ ਹੀ। ਲੈਂਟਰ ਸ਼ਾਇਦ ਕੱਲ੍ਹ ਪਵੇ ਜਾਂ ਪਰਸੋਂ ਪਵੇ ਵੀ, ਪਰ ਐਡਵਾਂਸ ਵਿੱਚ ਪਹਿਲਾਂ ਹੀ ਮੁਬਾਰਕਾਂ। ਤੇ ਆ ਐਂਜਲ ਐਵੇਂ ਬਾਰੀ ਖੜਕਾਈ ਜਾਂਦੀ, ਸ਼ਦੈਣ ਹੋ ਗਈ ਆ ਇਹ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ।
ਆਹ ਸ਼ਦੈਣ ਕੁੜੀ ਆ ਗਈ ਆ, ਇਹ ਸ਼ਦੈਣ ਆ, ਵੇਖ ਲਓ।
ਤੁਸੀਂ ਹਰਗੁਣ ਦੇ ਡਾਇਪਰ ਸੁੱਟੇ ਨਹੀਂ ਚਾਹੀਦੇ?
ਨਹੀਂ ਚਾਹੀਦੀ, ਖਿੱਲਰ ਗਏ ਹੋਣੇ ਯਾਰ ਰਾਤ ਦੇ ਵਿੱਚ ਪੁੱਤ।
ਸਹੀ ਹੋ ਗਿਆ ਨਾ।
ਹਰਗੁਣ ਤੇ ਉਹਦੀ ਸੁੱਤੀ ਹੈ।
ਤੁਸੀਂ ਸੁੱਤੇ ਆ?
ਮਾਤਾ ਨਹੀਂ ਆਈ?
ਸਰਤਾਜ ਦੇ ਗਾਣੇ ਸੁਣ ਕੇ ਸੌਂ।
ਮਾਤਾ
ਮਾਤਾ ਆਊਗੀ, ਮੈਂ ਪਹਿਲੇ ਆ।
ਪੌੜੀਆਂ 'ਚ ਫਸ ਗਈ ਲੱਗਦਾ। ਇਹ ਕਹਿੰਦੇ ਕੌਣ ਆ ਗਿਆ? ਸਤਿ ਸ਼੍ਰੀ ਅਕਾਲ ਦੀ ਜੀ। ਕਹਿੰਦੇ ਸ਼ਾਹ ਆ ਗਿਆ, ਸ਼ਾਹ।
ਮੈਂ ਆ ਚਾਬੀ ਫੜਾ ਕੇ ਆਈ, ਚਾਬੀ ਫੜਾਵਾਂ, ਹਰਮਨ ਘਰੇ ਹੀ ਆ ਨਾ।
ਅੱਛਾ ਅੱਛਾ, ਛੱਡੋ ਛੱਡੋ ਛੱਡੋ, ਮੱਛਰ ਮਾਰਨ ਵਾਲੀ ਮਸ਼ੀਨ ਲੰਘੀ। ਓਕੇ ਓਕੇ ਓਕੇ, ਮੱਛਰ ਮਾਰਨ ਵਾਲੀ ਮਸ਼ੀਨ ਲੰਘੀ, ਵੇਖੀ ਕਿਤੇ ਡਿੱਗ ਨਾ ਪਵੇ ਮੰਮੀ ਤੇਰੀ। ਹੈਂ ਬੱਗਾ ਤੇ ਸੁੱਤਾ, ਕਹਿੰਦੇ ਵਧਾਈ ਬਣੀ ਆ, ਵੱਡੀ ਗੱਲ ਆ, ਵਧਾਈ ਬਣੀ।
ਤੇ ਹੋਰ ਬਣੀ ਆ ਤੇ
ਚਲੋ ਵਧਾਈਆਂ ਵੀ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਵੀ।
ਤੇ ਉਹ ਕਹਿੰਦੇ ਮੋਪੜ ਲੈ ਲਈ ਕਹਿੰਦੇ ਕੁੜੀ ਨੇ, ਪਰ ਦਰਸ਼ਨ ਨਹੀਂ ਕਰਾਏ ਹੈ।
ਉਹ ਮੈਂ ਕਰਵਾਉਣ ਦੀ ਸਰਵਿਸ ਉਹਦੀ, ਮੈਂ ਕਿਹਾ ਸਰਵਿਸ ਕਰਵਾ ਲਿਆ
ਅੱਛਾ ਅੱਛਾ, ਠੀਕ ਠੀਕ ਠੀਕ।
ਆਉਂਦੀ ਥੋੜੀ ਦੇਰ।
ਹਰਮਨ ਨੂੰ ਹੁਣੇ।
ਹਾਂ ਚਲੋ ਮੁਬਾਰਕਾਂ ਬਹੁਤ ਬਹੁਤ, LED ਦੀਆਂ ਮੁਬਾਰਕਾਂ।
ਤੁਹਾਨੂੰ ਵੀ ਲੱਗੀ ਵੇਖੀ ਨਹੀਂ
ਚਲੋ
ਉਹ ਵੀ ਹੁਣੇ ਹੀ ਲੱਗੀ
ਅਜੇ,
ਉਹ ਕੋਈ ਨਹੀਂ, ਆਉਂਦੇ ਆ ਨਾ ਫਿਰ ਆਣ ਕੇ ਸਹੀ।
ਆ।
ਅੱਜ ਹੀ ਲਵਾਈ ਅਜੇ ਉਹ ਵੀ।
ਉਹ ਵੀ ਹਜੇ ਹੁਣੇ ਹੀ ਲੱਗੀ ਆ।
ਅੱਛਾ ਅੱਛਾ, ਬਹੁਤ ਬਹੁਤ ਮੁਬਾਰਕਾਂ ਐਂਜਲ ਤੈਨੂੰ, ਤੇਰੀ ਮੰਮੀ ਨੂੰ ਨਹੀਂ।
ਤੁਹਾਨੂੰ ਵੀ।
ਬੜੀ ਦੂਰ ਜਹਾਜ਼ ਲੈ ਆਂਦਾ ਹੈ, ਬੜੇ ਚਿਰ ਦੀ ਵੇਟ ਕਰੀ ਜਾਂਦੇ। ਕਿੱਧਰ ਨੂੰ ਜਾਣਾ ਮਹਾਰਾਜ? ਉਹ ਵੇਲੋ ਕਹਿਣ ਡੇ ਇੱਧਰ ਨੂੰ ਆ ਜਾਓ, ਕੋ ਪੈਸੇ ਵਟਾ ਜਾਓ। ਹੈਂ, ਬੈਲੀ ਪਾ ਦੋ।
ਪਾ ਦੇ।
ਚਾਹ ਕਰ ਦੋ ਹਰਗੁਣ ਮਾਸੀ ਨੂੰ। ਆਏ ਨੀ ਚਾਹ ਉਹਦਾ ਚਾਹ ਕਰਦੀ ਉੱਠਦੀ। ਐਂਜਲ ਤੈਨੂੰ ਵੀ ਕਾਂਡੀ ਚਾਹ।
ਸੋਹਣਾ ਹੀ ਖੁਸ਼ ਹੋ ਗਈ।
ਖੁਸ਼ ਹੋ ਗਈ ਉੱਠਦੇ ਸਾਰੀ। ਉਹਨਾਂ ਘਰੇ ਵੀ ਨਹੀਂ ਰੋਂਦੀ, ਇਦਾਂ ਉੱਠਦੀ ਹੈ ਚਾਹ ਕਰਕੇ ਹੀ।
ਉਹਨੂੰ ਵੈਸੇ ਵੀ ਚਾਅ ਚੜ ਗਿਆ ਨਾ ਵੇਖ ਕੇ।
ਹਾਂ ਹਾਂ, ਪਹੁੰਚ ਗਏ ਆਪਾਂ।
ਪਰਸ ਤੇ।
ਵਿਊ ਬਾਹਰ ਦਾ ਬਹੁਤ ਘੈਂਟ ਹੈ ਫਿਲਹਾਲ ਤੇ ਘੱਟਾ ਹੀ ਬਹੁਤ ਜ਼ਿਆਦਾ ਵਾ। ਗੱਡੀਆਂ ਲੱਗੀਆਂ ਹੋਈਆਂ ਨੇ, ਹੌਲੀ ਹੌਲੀ ਮੈਨੂੰ ਲੱਗਦਾ ਕੋਈ ਨਾ ਕੋਈ ਕਰਨਗੇ, ਇੰਟਰਲੌਕ ਲਾਉਣਗੇ ਹੀ ਹਨਾ। ਐਂਟਰੀ ਤੇ ਇੱਧਰ ਸਾਈਡ ਤੋਂ ਸਾਹਮਣੇ ਹੋਈਆਂ, ਦੇਖ ਸਕਦੇ ਹੋ ਤੁਸੀਂ। ਕਿੰਨੀ ਟਿਕਟ ਆ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਇਸ ਵਲੌਗ ਦੇ ਵਿੱਚ ਜ਼ਰੂਰ ਆਪਾਂ ਦੱਸਾਂਗੇ ਕਿ ਨਹੀਂ। ਪਹਿਲਾਂ ਟਾਇਰ ਚੈੱਕ ਕਰੋ ਤੁਸੀਂ ਜਹਾਜ਼ ਦੇ, ਜਿਹਨਾਂ ਟਾਇਰ ਨਹੀਂ ਦੇਖੇ। ਹਾਂ, ਇਧਰ ਨੀਚੇ ਬੈਠਣ ਵਾਸਤੇ ਵੀ ਬਣਾਇਆ ਹੋਇਆ ਇਹਨਾਂ ਨੇ ਏਰੀਆ, ਬੜਾ ਸ਼ਾਨਦਾਰ ਆ। ਦੇਖੋ ਬੱਚਿਆਂ ਵਾਸਤੇ ਵੀ ਝੂਲੇ ਲਗਾਏ ਹੋਏ ਆ। 200 ਰੁਪਿਆ ਟਿਕਟ ਹੈ ਇੱਕ ਜਾਣੇ ਦੀ। ਤੇ ਆਹ ਦੇਖ ਸਕਦੇ ਤੁਸੀਂ ਏਰੀਆ ਚੈੱਕ ਕਰ ਸਕਦੇ ਹੋ। ਇਹ ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਵਧੀਆ। ਪੈਸੇ ਵਸੂਲ ਆ ਵੈਸੇ ਕਿ ਨਹੀਂ? ਹੈਂ, ਤੁਸੀਂ ਆ ਸਕਦੇ ਹੋ ਬਈ। ਆਹ ਪਹਿਲਾਂ ਇਹ ਕੰਮ ਕਰ ਲਓ। ਹੈਂ, ਇਹ ਸਾਰੇ ਜਾਣੇ ਜ਼ਰੂਰ ਆਓ, ਪੈਸੇ ਵਸੂਲ ਆ, ਬਹੁਤ ਵਧੀਆ ਚੀਜ਼ ਆ, ਦੇਖਣ ਲਾਇਕ ਆ। ਅੱਜ ਆਪਣੀ ਪੱਗ ਬਹੁਤ ਸੋਹਣੀ ਬੱਝੀ ਆ, ਹੋਰ ਕਿਦਾਂ ਦੀਆਂ ਗੱਲਾਂ ਆ। ਤੇ ਸਿਹਤ ਵੀ ਆਪਣੀ ਘੈਂਟ ਹੋ ਗਈ ਅੱਗੇ ਨਾਲੋਂ। ਉਵੇਂ ਹੀ ਐਂਟਰੀ ਦਿੱਤੀ ਹੋਈ ਜਿੱਦਾਂ ਆਮ ਨਹੀਂ, ਜਿੱਦਾਂ ਜਹਾਜ਼ ਦੇ ਵਿੱਚ ਜਾਈਦਾ ਵੀ, ਜਦੋਂ ਬਾਹਰ ਦੇਸ਼ ਕਿਤੇ ਵੀ ਜਾਣਾ ਹੋਵੇ ਤੇ ਉਵੇਂ ਹੀ ਇਹਨਾਂ ਨੇ ਆਹ ਉੱਪਰੋਂ ਦੀ ਜਾਈਦਾ ਆ। ਆਹ ਦੇਖੋ ਬਣਿਆ ਹੋਇਆ। ਇੱਥੇ ਟਿਕਟ ਚੈੱਕ ਹੁੰਦੀ ਆ ਦੂਸਰੀ ਮੰਜ਼ਿਲ ਤੇ ਜਾ ਕੇ। ਕਿੱਧਰ ਨੂੰ ਜਾਣਾ? ਹਾਂਜੀ, ਪਾਸਪੋਰਟ ਉਹ ਮੇਰਾ ਘਰੇ ਰਹਿ ਗਿਆ। ਹੈਂ, ਕੈਨੇਡਾ, ਉਹ ਕੈਨੇਡਾ ਜਾਣ ਲਈ ਮੈਂ ਹਾਂ ਬਿਲਕੁਲ ਤਿਆਰ। ਇੱਥੇ ਮੈਂ ਕਹਿੰਦਾ ਫੀਲਿੰਗ ਲੈ ਲਈ, ਰੀਲ ਬਣਾ ਲਈਏ, ਜਾ ਤੇ ਹੋਣਾ ਨਹੀਂ ਲੱਗਦਾ। ਹੈਂ, ਇੱਥੇ ਕੋਈ ਬੰਦਾ ਵਾ ਫੀਲਿੰਗ ਜੀ ਲੈ ਲੈਂਦਾ ਬਾਏ ਬਾਏ ਵਾਲੀ। ਆਹ ਹੈ ਕਿ ਨਹੀਂ? ਸਾਰੇ ਜਾਣੇ ਕਹਿਣ ਡੇ ਮੇਰੀ ਰੀਲ, ਮੇਰੀ ਰੀਲ। ਚਲੋ ਤੁਸੀਂ ਬਾਏ ਬਾਏ ਕਰੋ, ਫੀਲਿੰਗ ਤੇ ਲੈ ਲਈਏ ਕੈਨੇਡਾ ਜਾਣ ਲਈ। ਗੁੜੀਆ ਮੇਰੀ ਬਹੁਤ ਖੁਸ਼ ਆ ਵੀ ਇੱਥੇ ਆ ਵੀ ਸੇਫ ਆ ਵਿਚਾਰੇ ਬੰਨੇ ਸ਼ੀਸ਼ੇ ਲੱਗੇ, ਕੋਈ ਚੱਕਰ ਨਹੀਂ ਆ। ਚਲੋ ਜਾਓ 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 ਜਾਓ, ਲੰਘ ਜਾ ਲੰਘ ਜਾ। ਟਾਈਮ ਮਨਿੰਦਰ ਨੂੰ ਫੋਨ ਲਾ ਦੇ ਵੀ ਉਧਰ ਲੈਣ ਆ ਜੀ।
ਮੈਂ ਫੀਲ ਤੇ ਜਾਈ ਦੀ ਆਉਣੀ ਡਈ ਪੂਰੀ।
ਆਹੋ, ਮੈਂ ਕਹਿਣਾ ਮਨਿੰਦਰ ਨੂੰ ਤਾਂ ਲਾ ਦੇ ਫੋਨ, ਮਨਿੰਦਰ ਨੂੰ ਫੋਨ ਲਾ ਦੇ ਵੀ ਆਪਣਾ ਲੈਣ ਆ ਜੀ ਅੱਗੋਂ।
ਹਾਂ। ਆਹੋ, ਤੇ ਆ ਜਾਓ ਹੀ ਲੈਣ ਦੀ ਆਈ ਬਣਾਈ ਹੋਈ ਨਾ, ਤੇ ਜੇ ਓਦਾਂ ਕੱਲਾ ਫੋਟੋ ਤੇ ਹਵਾ ਅੱਡਾ।
ਹਾਂ ਵਾਹ ਅੱਡਾ। ਹਾਂ ਸਹੀ ਗੱਲ।
ਸਕੂਨ ਦੀ ਆਈ।
ਤੇ ਮਨਿੰਦਰ ਭਾਜੀ ਅੱਗੋਂ ਟਾਈਮ ਨਾਲ ਲੈਣ ਵਾਸਤੇ ਆ ਜਾਓ ਸਾਨੂੰ।
ਅਸੀਂ ਕਿੰਨੇ ਵਜੇ ਪਹੁੰਚਾਂਗੇ? ਨਹੀਂ, ਜਰਮਨ ਵੀ ਰੁਕਣਾ ਹਾਲੇ।
ਅੱਜ ਜਰਮਨ ਰੁਕਣਾ ਜੀ ਸਟੇ। ਵੱਡੇ ਦੀ ਸਭ ਰੀਲਾਂ ਦਾ ਕਾਲ ਕੱਢਣ ਡੇ ਆ, ਮਕਾਉਣ ਕੋਈ ਵੀ ਕੁਛ ਨਹੀਂ ਡਿਆ।
ਅਸੀਂ ਵੀ ਬਣਵਾਉਣੀ ਏਦਾਂ ਹੀ।
ਕੋਈ ਗੱਲ ਨੀ, ਕੋਈ ਨੀ, ਕੋਈ ਨੀ। ਫੋਟੋ ਖਿੱਚੋ ਤੁਹਾਡੀ ਇੱਕ।
ਖਿੱਚ ਲਓ।
ਕੀ ਗੱਲ ਹੈ ਜੀ?
ਮੈਂ ਕਿਹਾ ਆਰਡਰ ਬਾਅਦ ਚ ਪਾਉਣਾ, ਪਹਿਲਾਂ ਫੋਟੋਆਂ ਦਾ ਲਾਹਾ ਕੱਢਣ ਡੇ ਆ।
ਸਹੀ ਗੱਲ, ਪੈਸੇ ਨਹੀਂ ਪੂਰੇ ਕਰਨੇ। ਲੈ ਕੀ ਗੱਲ ਹੋਈ, ਕੀ ਹੋਇਆ, ਕੀ ਹੋਇਆ? ਜਹਾਜ਼ ਨਹੀਂ ਚੱਲਣ ਡਿਆ? ਹਰਗੁਣ ਕਹਿੰਦੀ ਜਹਾਜ਼ ਨਹੀਂ ਚੱਲਣ ਡਿਆ।
ਭਾਜੀ, ਭਾਜੀ, ਮੈਂ ਜਦੋਂ ਖਾ ਕੇ ਤੇ ਮੁੜ ਕੇ ਉੱਡੂਗਾ ਵੀ ਜਹਾਜ਼ ਕਿ ਨਹੀਂ?
ਕਹਾਂ ਜਾਣਾ ਹੈ?
ਕੈਨੇਡਾ ਤਾਰ ਤੇ ਜਾ ਕੇ।
ਇਹਨਾਂ ਝੂਟਾ ਦੇਣਾ ਚਾਹੀਦਾ ਇੱਕ। ਆਹੋ, ਸਹੀ ਗੱਲ ਆ, ਫੇਰ ਤੇ ਭਾਵੇਂ 1000 ਵੀ ਟਿਕਟ ਹੁੰਦੀ ਤੇ ਕੋਈ ਚੱਕਰ ਹੀ ਨਹੀਂ।
ਨਾ। ਸਹੀ ਗੱਲ ਆ। ਐਵੇਂ ਇਹਨਾਂ ਨੂੰ ਕਹਿਣਾ ਬੱਦਲਾਂ ਬੁੱਦਲਾਂ ਲੈ ਕੇ ਰੀਲ ਬਣਾ ਲਾਂ ਦੋ। ਹੂੰ।
ਆਹੋ, ਸਹੀ ਗੱਲ ਹੈ, ਉੱਡਣਾ ਚਾਹੀਦਾ। ਸੋਚਣ ਦੀ ਮਨ ਚ ਵੀ ਝੂਟਾ ਇੱਕ ਹੋਣਾ ਚਾਹੀਦਾ।
ਹੋਣਾ ਚਾਹੀਦਾ ਝੂਟਾ ਹੋਏਗਾ, ਭਾਵੇਂ ਟਿਕਟ 1000 ਕਰ ਦੇਣਾ, ਵੱਧ ਤੋਂ ਵੱਧ ਕੀ ਆ।
ਹਾਂ, 1000 ਰੁਪਇਆ ਵੀ ਟਿਕਟ ਹੁੰਦੀ ਤੇ ਕੋਈ ਚੱਕਰ ਨਹੀਂ, ਇੱਕ ਵਾਰੀ ਝੂਟਾ ਤੇ ਦਿੰਦੇ।
ਹਾਂ, ਬਸ ਯਾਰ। ਸਹੀ ਗੱਲ। ਕੈਨੇਡਾ ਜਾਣਾ, ਕੈਨੇਡਾ ਲੈ ਜਾਓ।
ਹਾਂ, ਸਟੇ ਹੈਗਾ ਜੇ ਕੋਈ?
ਕਹੋ ਜੇ ਕੋਈ ਇਹ ਨਹੀਂ, ਤੁਸੀਂ ਕਹੋ, ਨਹੀਂ ਨਹੀਂ, ਤੁਸੀਂ ਕਹੋ ਜੀ ਇਹ ਕੈਨੇਡਾ ਜਾਂਦਾ ਤਾਂ ਮੈਂ ਇੱਥੇ ਨੌਕਰੀ ਕਰਨੀ ਸੀ।
ਆ ਤੇ ਮੈਨੂੰ ਲਓ ਬੇਟਾ, ਤਿੰਨ ਹੀ ਲਿਆਂਦੇ ਨਾ।
ਲੈ ਵੀ। ਹਾਂਜੀ, ਤਿੰਨ ਤਿੰਨ ਤਿੰਨ। ਨਾ, ਪੀਓ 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 ਪੀਓ। ਫਿਰ ਸਟਾਰਟ। ਲੈ ਪੀਓ ਨਾ।
ਉਹਦੇ ਕੋਲ ਪੇਮੈਂਟ ਨਹੀਂ। ਹਾਂ,
ਪੀਂਦੀ ਜਾਚ ਹੈ ਇਹਨੂੰ, ਜਾਚ ਹੈ ਹਰਗੁਣ ਮੇਰੀ ਧੀ ਨੂੰ। ਪਿਆਓ ਫਿਰ। ਈ ਸ਼ਾਦ ਚੀਜੀ ਚੀਜੀ।
ਤੈਨੂੰ ਮੈਂ ਕਿਹਾ ਸੀ ਮੰਗਾ ਲਾ।
ਪੀਜ਼ਾ ਖਾ ਰਹੇ ਆ ਤੇ ਉਧਰੋਂ ਪਾਸਤਾ ਮੰਗਵਾਇਆ ਹੋਇਆ ਹੈ ਤੇ ਹੋਰ ਕੀ ਮੰਗਵਾਇਆ?
French fry.
ਹਾਂ, ਇੱਕ ਫਰੈਂਚ ਫਰਾਈਜ਼ ਕੀ ਇਹਨਾਂ ਆਹ ਮੰਗਵਾਏ ਹੋਏ ਆ। ਇਹ ਐਂਜਲ ਖਾਏਗੀ, ਐਂਜਲ ਦੇ ਫੇਵਰੇਟ ਆ ਉਹ। ਵੇਖਿਓ ਵੇਖਿਓ, ਟੇਡਾ ਹੀ ਨਾ ਹੋ ਜੇ ਸਾਰੇ ਜਾਣੇ। ਮੈਂ ਹਿੱਲਣ ਬੜਾ ਡਿਆ, ਟੇਡਾ ਹੀ ਨਾ ਹੋ ਜੇ। ਵੀਰ ਹੱਸ ਪਿਆ ਹੀ ਹੈ, ਖੁਸ਼ ਦਿਲ ਇਹ ਵੀ, ਇਹ ਵੀ ਖੁਸ਼ ਦਿਲ ਹੈ ਵੀਰ ਕਿ ਨਹੀਂ? ਕਿੱਦਾਂ ਲੱਗਾ ਤੁਹਾਨੂੰ ਖਾਣਾ, ਕਿਵੇਂ ਲੱਗਿਆ ਸੀ?
ਬਸ ਨਹਾਉਣ ਕਰਾ ਕੇ ਆ ਗਏ ਆ।
ਆ ਲੈ, ਆ ਦਰਵਾਜ਼ਾ ਜਿਹਾ ਬੰਦ ਕਰਤਾ ਉਹਨਾਂ, ਕੱਢਤਾ ਹੀ ਉਹ। ਆ ਦਰਵਾਜ਼ਾ ਜਿਹਾ ਕਰਤਾ ਬੰਦ ਹੈਂ। ਚਲੋ ਸਹੀ ਗੱਲ ਹੈ। ਬਾਕੀ ਮੈਂ ਮੌਕੇ ਤੇ ਤੁਹਾਨੂੰ ਦੱਸਦਾ, ਮੁੜ ਕੇ ਯਾਦ ਨਾ ਭੁੱਲ ਜੇ ਕਿਤੇ। ਇੰਨਾ ਕੁਝ ਵਧੀਆ, ਖਾਣ ਪੀਣ ਵਧੀਆ ਨੇ ਕਰਦਾ। ਹਾਂ, ਬੈਠਣ ਵਾਲਾ ਏਰੀਆ, ਬਾਕੀ ਵੀ ਚੀਜ਼ਾਂ ਸਹੀ ਨੇ, ਪਰ ਬਾਕੀ ਔਖਾ ਕੰਮ। ਹਾਂਜੀ,
ਇੱਕ ਦੀਦੀ ਮੇਰੀ ਬਣਾ ਦੇ ਰੀਲ।
ਚਲੋ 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 ਚਲੋ। ਵੇਖੇ ਤੁਸੀਂ ਜਿੰਨੇ ਵੀ ਮੇਰੇ ਇਹ ਵਲੋਗਾਂ ਵਿੱਚ ਆਓਗੇ ਨਾ, ਦੀਦੀ ਰੀਲ ਬਣਾ ਦੇ, ਰੀਲ ਬਣਾ ਦੇ, ਰੀਲ ਬਣਾ ਦੇ, ਬੱਲੇ ਬੱਲੇ ਬੱਲੇ।
ਉਹ ਉਹਦੇ ਨਾਲ ਮੇਰੀ ਗੱਲ ਸੁਣ ਲੈ, ਉੱਥੇ ਉਹਦੇ ਨਾਲ ਨਾਲ ਫੁਹਾਰਿਆਂ ਦੇ।
ਹਾਂਜੀ ਹਾਂਜੀ। ਚਲੋ ਚਲੋ ਚਲੋ, ਫੁਹਾਰਿਆਂ 'ਚ ਨਾ ਜਾ ਪਿਓ। ਤੇ ਹਰਗੁਣ ਮੇਰੀ ਤੇ ਝੂਟੇ ਲੈ ਰਹੀ ਹੈ ਐਂਜਲ ਦੇ ਨਾਲ। ਮੈਂ ਇੱਕ ਦੋ ਚੀਜ਼ਾਂ ਤੁਹਾਨੂੰ ਦੱਸਦਾ, ਪੀਜ਼ਾ ਕੋਈ ਨਾ ਕਰਵਾਇਓ ਇੱਥੇ ਆਣ ਕੇ, ਪੀਜ਼ਾ ਕਿਸੇ ਕੰਮ ਦਾ ਨਹੀਂ ਐ। ਕਈਆਂ ਜਾਣਿਆਂ ਸਵਾਦ ਲੱਗੂ, ਪਰ ਆਪਾਂ ਨੂੰ ਨਹੀਂ ਵਧੀਆ ਲੱਗਾ ਵੀ। ਤੇ ਪਾਸਤਾ ਠੀਕ ਸੀਗਾ, ਸ਼ੇਕ ਵਧੀਆ ਸੀਗਾ, ਐਵੇਂ ਆਖਣਾ। ਹਾਂ, ਸਲੋਮੋ ਬਣਾ ਦੇਣਾ। ਸ਼ਰਾਜ ਹੁੰਦਾ, ਉਹਨਾਂ ਨੇ ਬੜੀ ਜਿੱਦ ਕਰਨੀ ਬਹੁਤ ਜ਼ਿਆਦਾ। ਉਹਨੇ ਆਖਣਾ ਮੈਂ ਇਹਨਾਂ ਦੇ ਝੂਟੇ ਲੈਣੇ ਹੀ ਲੈਣੇ ਆ। ਉਹਨੇ ਤੇ ਮੱਤ ਮਾਰ ਦੇਣੀ ਫੜ ਕੇ ਸਾਡੀ। ਹਵੇਲੀ ਨੂੰ ਕਰਦੀ ਹੁਣ ਬਾਏ ਬਾਏ, ਕਾਫੀ ਟਾਈਮ ਤੇ ਆਏ ਸੀਗੇ। ਬਾਏ। ਲੈ, ਹਵੇਲੀ ਨੂੰ ਕਰਨਾ ਕਿ ਹੈਂ ਹਵਾਈ ਅੱਡਾ।